ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਗੱਲ ਕਰਦੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ। ਜਦੋਂ ਉਹਨਾਂ ਦਾ ਆਖਰੀ ਦਰਬਾਰ ਲੱਗਿਆ ਹੋਇਆ ਸੀ ਤੇ ਉਹ ਆਖਰੀ ਦਰਬਾਰ ਵਿੱਚ ਆਪਣੇ ਮੰਤਰੀ ਧਿਆਨ ਸਿੰਘ ਡੋਗਰੇ ਨੂੰ ਕਹਿੰਦੇ ਆ, "ਧਿਆਨ ਸਿਆਂ, ਅੱਜ ਤੱਕ ਆਪਾਂ, ਕਹਿੰਦੇ ਆ, ਕੀ ਕੁਝ ਜੋ ਆ ਹਾਸਲ ਕੀਤਾ, ਕੀ ਕੁਝ ਆਪਣੀ ਜਮ੍ਹਾਂ ਪੂੰਜੀ ਆ, ਜਰਾ ਦੱਸੀ ਜਾਵੇ।" ਤੇ ਧਿਆਨ ਸਿੰਘ ਡੋਗਰੇ ਕਹਿੰਦਾ ਜੀ, 1,45,000 ਮੁਰੱਬੇ ਮੀਲ ਆਪਣੇ ਕੋਲੇ ਥਾਂ ਪੰਜਾਬ ਵਿੱਚ ਆ ਜੋ ਹੈਗੀ ਆ। ਚਾਰ ਸਟੇਟਾਂ ਨੇ, ਜਿਨ੍ਹਾਂ ਵਿੱਚ ਮੁਲਤਾਨ, ਕਸ਼ਮੀਰ, ਪੇਸ਼ਾਵਰ, ਲਾਹੌਰ ਆ। 1.25 ਲੱਖ ਦੇ ਕਰੀਬ ਸਾਡੇ ਕੋਲ ਫੌਜ ਆ। 380 ਕਹਿੰਦੇ ਛੋਟੀਆਂ ਤੋਪਾਂ ਨੇ, 484 ਜੋ ਆ ਵੱਡੀਆਂ ਤੋਪਾਂ ਨੇ। 8 ਕਰੋੜ ਰੁਪਈਆ ਅੱਜ ਤੱਕ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਹੈਗਾ ਤੇ 80 ਕਰੋੜ ਦੇ ਆਪਣੇ ਕੋਲ ਹੀਰੇ ਪਏ ਆ, ਕੋਹੀ ਨੂਰ ਨੂੰ ਛੱਡ ਕੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਕੋਹੀ ਨੂਰ ਨੂੰ ਆਪਣੇ ਡੌਲੇ ਨਾਲ ਬੰਨ੍ਹਿਆ ਹੋਇਆ ਸੀ। ਲੋਕ ਸਿਰਾਂ ਤੇ ਤਾਜ ਬਣਾ ਕੇ ਜੋ ਆ ਹੀਰੇ ਜੜ ਲੈਂਦੇ ਆ। ਮਹਾਰਾਜ ਨੇ ਆਪਣੀ ਪੱਗ ਦੀ ਉਹ ਜਿਹੜਾ ਹੀਰਾ ਨਹੀਂ ਜੜਿਆ ਕਲਗੀ ਵਿੱਚ, ਕਿਉਂਕਿ ਹੀਰੇ ਦੀ ਇੰਨੀ ਕੀਮਤ ਨਹੀਂ ਆ ਜਿਹੜੀ ਪੱਗ ਦੀ ਬਰਾਬਰੀ ਕਰ ਸਕੇ। ਇਸ ਕਰਕੇ ਉਹਨੂੰ ਪੱਗ ਤੋਂ ਜਿਹੜਾ ਨੀਵਾਂ ਥਾਂ ਦੇ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨੂੰ ਆਪਣੇ ਡੌਲੇ ਨਾਲ ਬੰਨ੍ਹਿਆ ਹੋਇਆ ਸੀਗਾ। ਇਹ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਦਰਬਾਰ ਦਾ ਜਿਹੜਾ ਹਿਸਾਬ ਕੀਤਾ ਗਿਆ ਸੀਗਾ। ਇੰਨਾ ਕੁਝ ਜਮ੍ਹਾਂ ਪੂੰਜੀ ਜਿਹੜੀ ਉਹਨਾਂ ਦੇ ਦਰਬਾਰ ਵਿੱਚ ਸੀ। ਮਹਾਰਾਜਾ ਰਣਜੀਤ ਸਿੰਘ ਵੇਲੇ ਬਹੁਤ ਜ਼ਿਆਦਾ ਜਿਹੜੇ ਇਨਸਾਫ ਮਿਲਦੇ ਸੀਗੇ। ਉਹਨਾਂ ਵਰਗਾ ਰਾਜ ਨਾ ਹੀ ਤਾਂ ਕੋਈ ਪੰਜਾਬ 'ਚ ਕਰ ਸਕਿਆ ਤੇ ਨਾ ਹੀ ਕੋਈ ਮੈਨੂੰ ਲੱਗਦਾ ਅੱਗੇ ਕਰੇ। ਅੱਜ ਦੇ ਵੇਲੇ 'ਚ ਕੋਈ ਕਿਸੇ ਤੋਂ ਹਿਸਾਬ ਮੰਗਣ ਬਹਿ ਜੇ ਤਾਂ ਹੱਥ ਖੜ੍ਹੇ ਆ, ਖਜ਼ਾਨੇ ਖਾਲੀ ਆ ਜੀ, ਸੌ ਕੁਛ ਝੂਠ ਬੋਲਦੇ ਆ। ਤੇ ਇਹ ਜਿਹੜਾ ਹਿਸਾਬ ਸੀਗਾ ਮਹਾਰਾਜੇ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਜੋ ਹਿਸਾਬ ਸੀਗਾ, ਬਹੁਤ ਹੀ ਜ਼ਿਆਦਾ ਜਿਹੜੀ ਜਮ੍ਹਾਂ ਪੂੰਜੀ ਉਸ ਵੇਲੇ ਸੀਗੀ। ਇਹ ਤੋਂ ਬਾਅਦ ਜਿਹੜੀ ਆ ਤੇ ਇਹ ਤੋਂ ਪਹਿਲਾਂ ਜਿਹੜੀ ਕੋਈ ਵੀ ਪੂੰਜੀ ਇੰਨੀ ਜਮ੍ਹਾਂ ਨਹੀਂ ਹੋਈ ਸੀ। ਧੰਨਵਾਦ ਜੀ। ਇਹ ਜਿਹੜੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਦੱਸਿਓ ਜ਼ਰੂਰ। ਧੰਨਵਾਦ ਜੀ।